ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫਰੀਦ ਪੰਜਾਬੀ ਬੁਟੀਕ ਤੋਂ ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਹੈਗੇ। ਬਹੁਤ ਹੀ ਸੋਹਣੇ ਮੈਚਿੰਗ ਸੂਟ ਆਉਣਗੇ ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਆਪਾਂ ਕਰਦੇ ਹਾਂ ਸ਼ੁਰੂ, ਹੁਣ ਤੁਹਾਨੂੰ ਦਿਖਾਉਣੇ ਆ ਸੂਟ। ਸਭ ਤੋਂ ਪਹਿਲਾਂ ਇਹ, ਪਹਿਲੋਂ ਵੀ ਇਹ ਆਪਣੇ ਸਟਾਕ ਦੇ ਵਿੱਚ ਆਏ ਸੀ, ਹੁਣ ਆਪਾਂ ਦੁਬਾਰਾ ਲੈ ਕੇ ਆਏ ਆ। ਇਹ ਬਰੀਕ ਪ੍ਰਿੰਟ ਤੇ ਸੂਟ ਹੈਗਾ ਤੇ ਨਾਲ ਪਲੇਨ ਮਜੈਂਟਾ ਕਲਰ ਦੀ ਬਾਟਮ ਆਏਗੀ। ਇਹ ਵਾਲਾ ਬਰੀਕ ਪ੍ਰਿੰਟ ਤੇ ਆਏਗਾ, ਨਾਲ ਮਜੈਂਟਾ ਕਲਰ ਦੀ ਬਾਟਮ ਆਏਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਹੈਗਾ। ਜੇਕਰ ਤੁਸੀਂ ਇਹ ਸੂਟ ਕੋਈ ਵੀ ਇਹਨਾਂ ਚੋਂ ਬਾਈ ਕਰਨਾ ਹੈਗਾ ਤਾਂ ਪਲੀਜ਼ ਸਕਰੀਨਸ਼ਾਟ ਲਈ ਚੱਲਿਓ ਤੇ ਆਪਾਂ ਨੂੰ ਸੈਂਡ ਕਰ ਦਿਓ। WhatsApp ਤੇ ਆਪਾਂ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਉਹ ਤੇ ਮੈਨੂੰ ਸੈਂਡ ਕਰ ਦੇਣਾ। ਨੈਕਸਟ ਆਪਣਾ ਸੂਟ ਹੈਗਾ ਇਹ ਵਾਲਾ। ਇਹ ਵਾਲੇ ਸੂਟ ਤੇ ਆਏਗਾ ਤੁਹਾਨੂੰ ਨਾਲ ਇਹ ਵਾਲਾ ਪ੍ਰਿੰਟ ਆਏਗਾ। ਇਹ ਉਸ ਨਾਲੋਂ ਥੋੜਾ ਜਿਹਾ ਵੱਡੇ ਪ੍ਰਿੰਟ ਵਿੱਚ ਆਏਗਾ ਤੇ ਨਾਲ ਮੈਚਿੰਗ ਸੇਮ ਬਾਟਮ ਆਏਗੀ, ਮਜੈਂਟਾ ਕਲਰ ਦੀ ਬਾਟਮ ਆਏਗੀ। ਤੇ ਜੇਕਰ ਤੁਸੀਂ ਕੋਈ ਵੀ ਸੂਟ ਬਾਈ ਕਰਨਾ, ਪਲੀਜ਼ ਸਕਰੀਨਸ਼ਾਟ ਜ਼ਰੂਰ ਮੈਨੂੰ ਸੈਂਡ ਕਰ ਦਿਓ WhatsApp ਤੇ। ਤੇ ਨੈਕਸਟ ਆਪਣਾ ਆਏਗਾ ਜੀ ਇਹ ਸਕਾਈ ਬਲੂ ਕਲਰ ਦਾ ਸੂਟ ਹੋਏਗਾ ਤੇ ਨਾਲ ਵਾਈਟ ਕਲਰ ਦੀ ਬਾਟਮ ਆਏਗੀ। ਇਹਦੇ ਵਿੱਚ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋ। ਇਹ ਸਕਾਈ ਵਾਲਾ ਤੁਹਾਨੂੰ ਆਲ ਓਵਰ ਵੀ ਮਿਲ ਜੇਗਾ ਤੇ ਮੈਚਿੰਗ ਬਾਟਮ ਨਾਲ ਵੀ ਮਿਲ ਜੇਗਾ। ਤੇ ਬਹੁਤ ਹੀ ਸੋਹਣਾ ਸਟਾਫ ਹੈਗਾ। ਐਕਸਪੋਰਟ ਕਾਟਨ ਦਾ ਫੈਬਰਿਕ ਹੋਵੇਗਾ, 100% ਗਰੰਟੀ ਵਾਲਾ। ਤੇ ਇਹ ਵਾਲੇ ਸੂਟ ਦੇ ਆਪਾਂ ਨੇ ਨਾਲ ਮੈਚਿੰਗ ਕਰਕੇ ਵਾਈਟ ਬਾਟਮ ਲਾਈ ਹੋਈ ਆ। ਤੁਸੀਂ ਜੇਕਰ ਇਹ ਸੂਟ ਬਾਏ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਆਪਣੇ ਕੋਲੇ ਸਟਾਕ ਕਾਫੀ ਆਇਆ ਹੋਇਆ, ਮੈਂ ਇੱਕ ਇੱਕ ਸੂਟ ਤੁਹਾਨੂੰ ਦਿਖਾਵਾਂਗੀ ਤੇ ਬਾਕੀ ਤੁਸੀਂ ਕਿੰਨੇ ਮਰਜ਼ੀ ਸੂਟ ਆਰਡਰ ਕਰ ਸਕਦੇ ਹੋ। ਨੈਕਸਟ ਆਪਣਾ ਸੂਟ ਆਏਗਾ ਇਹ ਵਾਲਾ। ਇਹ ਵਾਲਾ ਬਹੁਤ ਹੀ ਪਿਆਰਾ ਕਲਰ ਹੈ, ਦਾਖੀਆ ਜਿਹਾ ਕਲਰ ਹੈਗਾ ਤੇ ਇਹਦੇ ਨਾਲ ਨਾ ਹੀ ਤਾਂ ਇਹ ਮਸਟਰਡ ਕਲਰ ਹੈ, ਨਾ ਹੀ ਔਰੇਂਜ ਹੈਗਾ, ਅਲੱਗ ਜਿਹੀ ਕੰਬੀਨੇਸ਼ਨ ਨਾਲ ਬਣਿਆ ਹੋਇਆ। ਤੇ ਨਾਲ ਇਹ ਵਾਲੀ ਕਰੀਮ ਕਲਰ ਦੀ ਬਾਟਮ ਲੱਗੀ ਹੋਈ ਆ, ਆਫ ਵਾਈਟ ਕਲਰ the bottom ਲੱਗੀ ਹੋਈ ਹੈ ਇਹਦੇ ਨਾਲ। ਇਹ ਵਾਲਾ ਕੰਬੀਨੇਸ਼ਨ ਹੈ। ਜੇਕਰ ਤੁਸੀਂ ਇਹ ਬਾਏ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਤੇ ਆਪਾਂ ਤੁਹਾਨੂੰ WhatsApp number ਇਹਦੇ ਤੇ ਮੈਂਸ਼ਨ ਕਰਾਂਗੇ ਤੇ ਉਹਦੇ ਤੇ ਮੈਨੂੰ ਸੈਂਡ ਕਰੀ ਚੱਲਿਓ। ਓਕੇ। ਤੇ ਨੈਕਸਟ ਆਪਣਾ ਆਏਗਾ ਇਹ ਵਾਲਾ। ਇਹ ਵਾਲੇ ਸੂਟ ਦੇ ਨਾਲ ਆਏਗੀ ਨੇਵੀ ਬਲੂ ਸ਼ਰਟ ਤੇ ਵਾਈਟ ਕਲਰ ਦੀ ਬਾਟਮ, ਪਿਓਰ ਕੈਮਰਿਕ ਦੀ ਬਾਟਮ ਹੋਏਗੀ। ਵੱਡੇ ਪਣੇ ਦੇ ਸੂਟ ਆਉਣਗੇ, 175 ਦੀਆਂ ਸ਼ਰਟਾਂ ਆਉਣਗੀਆਂ, 175 ਦੀ ਬਾਟਮ ਆਏਗੀ। ਵੱਡੇ ਪਣੇ ਦਾ ਸੂਟ ਆਏਗਾ ਇਹ ਤੇ ਨਾਲ ਬਾਟਮ ਵੀ ਵੱਡੇ ਪਣੇ ਦੀ ਆਏਗੀ ਤੇ ਸ਼ਰਟ ਵੀ ਵੱਡੇ ਪਣੇ ਦੀ ਆਏਗੀ। ਇਹ ਨੇਵੀ ਕਲਰ ਹੈਗਾ ਤੇ ਨਾਲ ਵਾਈਟ ਕਲਰ ਦੀ ਬਾਟਮ ਹੈ। ਜੇਕਰ ਤੁਸੀਂ ਇਹ ਬਾਏ ਕਰਨਾ ਤਾਂ ਪਲੀਜ਼ ਮੈਨੂੰ ਇਹਦਾ ਵੀ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ। ਬਾਕੀ ਮੈਂ ਇੱਕ ਇੱਕ ਸੂਟ ਦਿਖਾਉਂਦੀ ਪਈ ਹੈਗੀ ਤੇ ਸੂਟ ਆਪਣੇ ਕੋਲੇ ਕਾਫੀ ਕੁਆਂਟੀਟੀ ਚ ਹੈਗੇ। ਤੇ ਤੁਸੀਂ ਨੈਕਸਟ ਆਪਣਾ ਆਏਗਾ ਇਹ ਵਾਲਾ, ਬਰੀਕ ਪ੍ਰਿੰਟ ਦੇ ਉੱਪਰ ਸੂਟ ਆਏਗਾ। ਐਕਸਪੋਰਟ ਦਾ ਆਪਣਾ ਸਾਰਾ ਫੈਬਰਿਕ ਹੋਏਗਾ, ਐਕਸਪੋਰਟ ਕਾਟਨ, ਕਿਉਂਕਿ ਇਹ ਵਾਲੀ ਕੰਨੀ ਬਣੀ ਹੋਈ ਹੈਗੀ ਤੇ ਨਾਲ ਇਹ ਵਾਲੇ ਕਲਰ ਦੀ ਬਾਟਮ ਆਏਗੀ।
ਤੇ ਨੈਕਸਟ ਆਪਣਾ ਆਏਗਾ ਇਹ ਵਾਲਾ, ਇਹ ਮੈਂ ਤੁਹਾਨੂੰ ਦਿਖਾਤਾ ਹੈਗਾ ਤੇ ਤੁਸੀਂ ਇਹ ਦੇਖ ਸਕਦੇ ਹੋ, ਬਰੀਕ ਪ੍ਰਿੰਟ ਹੈਗਾ ਤੇ ਨਾਲ ਮੈਚਿੰਗ ਬਾਟਮ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਨੈਕਸਟ ਆਏਗਾ ਇਹ ਵਾਲਾ ਵਾਈਟ, ਵਾਈਟ ਦੇ ਨਾਲ ਪਿੰਕ ਕਲਰ ਦੀ ਬਾਟਮ ਆਏਗੀ। ਬੜਾ ਹੀ ਸੋਹਣਾ ਕੰਬੀਨੇਸ਼ਨ ਹੋਇਆ। ਇੱਕ ਇਹ ਪਿੰਕ ਕਲਰ ਨਹੀਂ ਹੈਗਾ, ਇਹ ਪਿੰਕ ਪਰਪਲ ਕਲਰ ਹੈਗਾ। ਤੇ ਜੇਕਰ ਤੁਸੀਂ ਇਹ ਬਾਈ ਕਰਨਾ ਤਾਂ ਇਹ ਇੱਕ ਹੀ ਪੀਸ ਆ ਆਪਣੇ ਕੋਲੇ ਅਵੇਲੇਬਲ। ਤੇ ਇਹ ਵਾਲਾ ਬਹੁਤ ਸੋਹਣਾ ਸੂਟ ਹੈਗਾ, ਸਟੱਫ ਬਹੁਤ ਸੋਹਣਾ ਹੈ ਸੂਟ ਦਾ। ਤੇ ਨਾਲ ਆਪਣੇ ਕੋਲੇ ਆਏਗੀ ਇਹ ਵਾਲੀ ਪਿੰਕ ਪਰਪਲ ਕਲਰ ਦੀ ਬਾਟਮ। ਜੇਕਰ ਤੁਸੀਂ ਇਹ ਵੀ ਬਾਈ ਕਰਨਾ ਕਰ ਸਕਦੇ ਹੋ। ਤੇ ਨੈਕਸਟ ਆਏਗਾ ਆਪਣਾ ਇਹ ਵਾਲਾ, ਬਹੁਤ ਹੀ ਸੋਹਣਾ ਸੀ ਗ੍ਰੀਨ ਕਲਰ ਤੇ ਆਏਗਾ ਤੇ ਨਾਲ ਆਏਗੀ ਵਾਈਟ ਬਾਟਮ, ਵਾਈਟ ਕਲਰ ਦੀ ਬਾਟਮ ਆਏਗੀ ਤੇ ਨਾਲ ਇਹ ਸੀ ਗ੍ਰੀਨ ਕਲਰ ਤੇ ਸੂਟ ਆਏਗਾ। ਇਹ ਫਰੋਜੀ ਕਲਰ ਨਹੀਂ ਹੈਗਾ ਗਾ, ਸੀ ਗ੍ਰੀਨ ਕਲਰ ਹੈਗਾ। ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਇਹ ਵੀ ਆਪਣੇ ਕੋਲੇ ਸੂਟ ਅਵੇਲੇਬਲ ਹੈਗੇ। ਤੇ ਅਗਲਾ ਜਿਹੜਾ ਆਪਣਾ ਆਏਗਾ ਇਹ ਵਾਲਾ ਸੂਟ, ਇਹਦੇ ਨਾਲ ਮੈਜੈਂਟਾ ਕਲਰ ਦੀ ਬਾਟਮ ਆਏਗੀ, ਪਰਪਲ ਮੈਜੈਂਟਾ ਕਲਰ ਦੀ ਆਏਗੀ, ਉਹ ਵਾਲਾ ਮੈਜੈਂਟਾ ਨਹੀਂ ਹੈਗਾ ਗਾ। ਤੇ ਪਰਪਲ ਮੈਜੈਂਟਾ ਕਲਰ ਦੀ ਬਾਟਮ ਆਏਗੀ ਤੇ ਇਹ ਵਾਲਾ ਸੂਟ ਆਏਗਾ। ਨੈਕਸਟ ਆਏਗਾ ਜੀ ਇਹ ਪਿੰਕ ਕਲਰ ਦਾ, ਜੋ ਕਿ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਤੇ ਨਾਲ ਇਹ ਵਾਲੀ ਬਾਟਮ, ਬਹੁਤ ਸੋਹਣੀ ਬਾਟਮ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਬੜੇ ਹੀ ਸੋਹਣੇ ਸਟੱਫ ਦਾ ਤੇ ਬੜੇ ਹੀ ਸੋਹਣੇ ਕਲਰ ਕੰਬੀਨੇਸ਼ਨ ਨਾਲ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਹੈ। ਇਹ ਤਾਂ ਸੇਮ ਹੀ ਆ ਗਿਆ ਆਪਣਾ। ਇਹ ਵਾਲਾ ਆਲ ਓਵਰ ਸੂਟ ਹੈਗਾ, ਜੇ ਕਿਸੇ ਨੇ ਬਾਈ ਕਰਨਾ ਹੋਵੇ। ਤੇ ਇਹਦਾ ਸਟੱਫ ਇੰਨਾ ਕੁ ਸੌਫਟ ਹੈ ਨਾ, ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇਹਦਾ ਜਿਹੜਾ ਸਟੱਫ ਆ ਉਹ ਬਹੁਤ ਸੌਫਟ ਹੈਗਾ। ਇਹ ਆਲ ਓਵਰ ਸੂਟ ਹੈ, 3.5 ਮੀਟਰ ਦਾ ਕੱਟ ਆਏਗਾ, ਆਲ ਓਵਰ ਸੂਟ ਆਏਗਾ। ਪ੍ਰਾਈਜ਼ ਮੈਂ ਤੁਹਾਨੂੰ WhatsApp ਤੇ ਦੱਸਾਂਗੀ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੇ ਪ੍ਰਾਈਜ਼ ਪੁੱਛ ਸਕਦੇ ਆ। ਬਾਕੀ ਮੈਂ ਮੈਂਸ਼ਨ ਵੀ ਕਰਾਂਗੀ ਪ੍ਰਾਈਜ਼ ਇਹਨਾਂ ਦੇ। ਤੇ ਇਹ ਵਾਲਾ ਸੂਟ ਹੈਗਾ ਫੇਰ ਸੇਮ ਸੀ ਗ੍ਰੀਨ ਕਲਰ ਦਾ ਤੇ ਵਾਈਟ ਬਾਟਮ ਨਾਲ। ਨੈਕਸਟ ਜਿਹੜਾ ਆਏਗਾ ਇਹ ਵਾਲਾ, ਇਹਦੇ ਨਾਲ ਮਹਿੰਦੀਆ ਕਲਰ ਦੀ ਬਾਟਮ ਆਏਗੀ ਗ੍ਰੀਨ ਕਲਰ ਦੀ ਤੇ ਇਹ ਵਾਲੀ ਸ਼ਰਟ ਆਏਗੀ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰਿਓ ਪਲੀਜ਼, ਫਿਰ ਆਊਟ ਆਫ ਸਟਾਕ ਹੋ ਜਾਂਦੇ ਹੈਗੇ, ਇਹ ਚੀਜ਼ਾਂ ਦੁਬਾਰਾ ਨਹੀਂ ਮਿਲਦੀਆਂ ਗੀਆਂ, ਕਿਉਂਕਿ ਇੱਕ ਵਾਰੀ ਜਿਹੜਾ ਸਟਾਕ ਖਤਮ ਹੋ ਜਾਂਦਾ ਉਹ ਦੁਬਾਰਾ ਚੀਜ਼ਾਂ ਨਹੀਂ ਮਿਲਦੀਆਂ। ਇਹ ਵਾਲਾ ਕਾਫੀ ਟ੍ਰੈਂਡਿੰਗ ਦੇ ਵਿੱਚ ਹੈਗਾ। ਤੇ ਇਹ ਵਾਲਾ ਸੂਟ ਹੈਗਾ ਬਰੀਕ ਪ੍ਰਿੰਟ ਦੇ ਉੱਪਰ। ਤੇ ਆਹ ਦੇਖੋ, ਐਕਸਪੋਰਟ ਦਾ ਆਪਾਂ ਉੱਦਾਂ ਨਹੀਂ ਹੈਗਾ, 100% ਕਾਟਨ ਐਕਸਪੋਰਟ ਹੋਵੇਗੀ ਆਪਣੀ।
ਕੁਆਲਿਟੀ ਹੈ, ਪ੍ਰਿੰਟ ਦੀ ਵੀ ਕੁਆਲਿਟੀ ਹੈ ਤੇ ਫੈਬਰਿਕ ਦੀ ਵੀ। ਹਾਂਜੀ, ਇਹ ਅੱਜ ਕੱਲ੍ਹ ਵੈਸੇ ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਕਾਫੀ ਚੱਲ ਰਿਹਾ ਹੈਗਾ, ਕਾਫੀ ਟਰੈਂਡਿੰਗ ਦੇ ਵਿੱਚ ਹੈਗਾ। ਤੇ ਇਹ ਵਾਲੇ ਸੂਟ ਹੈਗੇ, ਤੁਸੀਂ ਇਹਨਾਂ ਚੋਂ ਕੋਈ ਵੀ ਬਾਏ ਕਰਨਾ ਤਾਂ ਪਲੀਜ਼ ਮੈਨੂੰ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਜਲਦੀ ਜਲਦੀ ਕਰਿਓ ਪਲੀਜ਼, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜਦੋਂ ਸਟਾਕ ਖਤਮ ਹੋ ਜਾਂਦਾ, ਫਿਰ ਦੁਬਾਰਾ ਮਿਲਣਾ ਔਖਾ ਹੋ ਜਾਂਦਾ ਹੈਗਾ, ਤਾਂ ਕਰਕੇ। ਤੇ ਬਾਕੀ ਹੋਰ ਵੀ ਡਿਜ਼ਾਈਨ ਬਹੁਤ ਸਾਰੇ ਹੈਗੇ। ਤੇ ਆਪਣਾ ਇੰਸਟਾ ਤੇ ਪੇਜ ਹੈ ਫਰੀਦ ਪੰਜਾਬੀ ਬੁਟੀਕ ਦੇ ਨਾਮ ਤੇ, ਤੇ YouTube ਦੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਪਲੀਜ਼ ਆਪਾਂ ਨੂੰ ਸਪੋਰਟ ਕਰਿਓ। ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸੂਟ ਬਾਏ ਕਰਨ ਵਾਸਤੇ ਸਾਡੇ WhatsApp number ਤੇ ਕੰਟੈਕਟ ਕਰਿਓ। Thank you ਜੀ, ਧੰਨਵਾਦ।